ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੱਧ ਯੁੱਗ ਵਿੱਚ ਜਨਮੇ ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਰਾਸ਼ਟਰ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਬਾਬਾ ਸਾਹਿਬ ਦਾ ਦੂਜਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਆਓ ਇਹਨਾਂ ਨੂੰ ਨਮਨ ਕਰਦੇ ਹੋਏ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭਾਰਤ,
ਅੱਜ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਤੇ ਉਹਨਾਂ ਦੇ ਨਾਲ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਵਾਣ ਦਿਵਸ ਜਿਹੜਾ ਹੈਗਾ ਉਹ ਮਨਾ ਰਹੇ ਹਾਂ। ਅਗਰ ਉਹਨਾਂ ਦੇ ਬਾਇਓਗ੍ਰਾਫੀ ਦੇ ਉੱਤੇ ਆਪਾਂ ਗੱਲ ਕਰਨੀ ਸਟਾਰਟ ਕਰੀਏ ਤਾਂ ਕਾਫੀ ਲੰਬਾ ਸਮਾਂ ਲੱਗ ਜਾਏਗਾ, ਜਾਂ ਉਹਨਾਂ ਦੇ ਪੂਰੇ ਕੈਰੀਅਰ ਦੇ ਉੱਤੇ ਬਹੁਤ ਸਾਰੀਆਂ ਡਿਬੇਟਸ ਜਿਹੜੀਆਂ ਹੈਗੀਆਂ ਕਈ ਕਈ ਘੰਟੇ ਲੱਗ ਜਾਣਗੇ, ਪਰ ਮੈਨੂੰ ਜਿਹੜਾ ਮੌਕਾ ਆ ਉਹ ਲਗਭਗ ਦਸ ਮਿੰਟ ਦਾ ਟਾਈਮ ਮਿਲਿਆ ਆ। ਮੈਂ ਉਹਦੇ ਵਿੱਚ ਜਿਹੜੀ ਹੈਗੀ ਆਪਣੀ ਗੱਲ ਜਿਹੜੀ ਹੈਗੀ ਆ ਮੌਜੂਦਾ ਸਮੇਂ ਨੂੰ ਨਾਲ ਰੱਖਦੇ ਹੋਏ ਖਤਮ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰੂੰਗਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਜੀ ਅਗਰ ਪੂਰੇ ਕੈਰੀਅਰ ਦਾ ਜਿਹੜਾ ਹੈਗਾ ਉਹਨਾਂ ਦਾ ਨਿਚੋੜ ਕੱਢਿਆ ਜਾਵੇ ਤਾਂ ਉਹਨਾਂ ਨੇ ਕਿਹਾ ਹੈ ਕਿ political is the master key, politics is the master key, ਕਿ ਰਾਜਨੀਤੀ ਹੀ ਸਾਰੀਆਂ ਚੀਜ਼ਾਂ ਦੀ ਕੁੰਜੀ ਹੈ, ਉਸ ਦੇ ਨਾਲ ਹੀ ਸਾਰੇ ਦਰਵਾਜ਼ੇ ਖੋਲ੍ਹੇ ਜਾ ਸਕਦੇ ਆ। ਔਰ ਅਗਰ ਉਸ ਤੋਂ ਬਾਅਦ ਮਾਨਯਵਰ ਕਾਂਸ਼ੀ ਰਾਮ ਦੀ ਗੱਲ ਕਰੀਏ, ਕਿਉਂਕਿ ਉਹਨਾਂ ਨੂੰ ਬਾਬਾ ਸਾਹਿਬ ਦਾ ਦੂਜਾ ਨਾਮ ਕਾਂਸ਼ੀ ਰਾਮ ਕਾਂਸ਼ੀ ਰਾਮ ਕਿਹਾ ਜਾਂਦਾ ਹੈ, ਤੇ ਉਹਨਾਂ ਨੇ ਜਿਹੜੇ ਹੈਗੇ ਆ ਉਸ ਬਾਬਾ ਸਾਹਿਬ ਦੀ ਜਿਹੜੀ ਕੀ ਦੀ ਗੱਲ ਕੀਤੀ, ਉਸ ਕੁੰਜੀ ਦੀ ਗੱਲ ਕੀਤੀ, ਉਹਨਾਂ ਨੇ ਉਹ ਗੁਰੂ ਕਿੱਲੀ ਨੂੰ ਅਪਣਾਉਂਦੇ ਹੋਏ ਯੂਪੀ ਦੇ ਵਿੱਚ ਉਹ ਦਰਵਾਜ਼ਾ ਖੋਲ੍ਹਿਆ। ਜਦੋਂ ਯੂਪੀ ਦੇ ਵਿੱਚ ਦਰਵਾਜ਼ਾ ਖੋਲ੍ਹਿਆ ਤਾਂ ਭੈਣ ਕੁਮਾਰੀ ਮਾਇਆਵਤੀ ਨੂੰ ਚਾਰ ਵਾਰ ਜਿਹੜਾ ਹੈਗਾ ਆ ਮੁੱਖ ਮੰਤਰੀ ਬਣਾਇਆ। ਮੁੱਖ ਮੰਤਰੀ ਬਣਨ ਤੋਂ ਬਾਅਦ ਇਤਿਹਾਸ ਦੱਸਦਾ ਆ ਭਾਰਤ ਦਾ ਸਭ ਤੋਂ ਵੱਡਾ ਮੈਦਾਨ ਰਮਾਬਾਈ ਅੰਬੇਡਕਰ ਮੈਦਾਨ ਬਾਬਾ ਸਾਹਿਬ ਜੀ ਦੀ ਪਤਨੀ ਦੇ ਨਾਮ ਦੇ ਉੱਤੇ, ਜਿਹਦੀ ਕਪੈਸਿਟੀ ਹੈਗੀ ਆ ਸਤਾਈ ਲੱਖ। ਇੱਕ ਦੋ ਲੱਖ ਬੰਦਾ ਲੱਭਦਾ ਨਹੀਂ ਉਹਦੇ ਵਿੱਚ ਕਿੱਥੇ ਆ, ਸਤਾਈ ਲੱਖ ਦੀ ਉਹਦੀ ਕਪੈਸਿਟੀ ਆ।
ਉਸ ਤੋਂ ਬਾਅਦ ਬਾਬਾ ਸਾਹਿਬ ਜਿਹੜਾ ਹੈਗਾ, ਬਾਬਾ ਸਾਹਿਬ ਦੀ ਜਿਹੜੀ ਹੈਗੀ ਹੈ ਸਮਾਰਕ ਆ ਲਖਨਊ ਦੇ ਵਿੱਚ, ਪ੍ਰੇਰਣਾ ਸਥਲ ਕੇਂਦਰ, ਉਸ ਦੀ ਕਪੈਸਿਟੀ ਹੈਗੀ ਆ ਸਤਾਰਾਂ ਲੱਖ। ਪਿੱਛੇ ਜਿਹੇ ਰੈਲੀ ਹੋਈ ਹੈ ਜਿਹਨੇ ਭਾਰਤ ਕੀ ਪੂਰੇ ਵਿਦੇਸ਼ ਦੀ ਰਾਜਨੀਤੀ ਹਿਲਾ ਦਿੱਤੀ, ਜਿਸ ਦੇ ਵਿੱਚ ਮੈਨੂੰ ਵੀ ਜਿਹੜਾ ਹੈਗਾ ਜਾਣ ਦਾ ਮੌਕਾ ਮਿਲਿਆ ਔਰ ਪੂਰੇ ਨਿਊਯਾਰਕ ਵੱਲੋਂ ਮੈਂ ਗਿਆ। ਤਾਂ ਕੀ ਆ ਕਿ ਉਹਦੀ ਜਿਹੜੀ ਕਪੈਸਿਟੀ ਆ ਕੋਈ ਦਸ ਲੱਖ, ਰਾਤ ਨੂੰ ਉਹ ਪੰਡਾਲ ਭਰ ਗਿਆ ਸੀ। ਆਪਾਂ ਕਹਿੰਦੇ ਆ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਦੋਂ ਆਪਾਂ ਪਹਿਰਾ ਦਿੰਦੇ ਆ ਉਹਨਾਂ ਦੇ ਸੋਚ ਦੇ ਉੱਤੇ, ਤਾਂ ਇਸ ਤਰੀਕੇ ਦੇ ਨਾਲ ਅੱਗੇ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ ਚੱਲਦੀਆਂ ਆ। ਬਹੁਤ ਹੀ ਵਧਾਈ ਦੀ ਪਾਤਰ ਆ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ, ਜਿਨ੍ਹਾਂ ਨੇ ਉਸੇ ਚੀਜ਼ ਨੂੰ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਅੱਜ ਜੋ ਸਟੈਚੂ ਦਾ ਜਿਹੜਾ ਹੈਗਾ ਲਾਇਬ੍ਰੇਰੀ ਦੇ ਵਿੱਚ ਉਦਘਾਟਨ ਕੀਤਾ। ਇੱਕ ਵਾਰੀ ਫੇਰ ਜਿਹੜੀ ਹੈਗੀ ਆ ਮੈਂ ਵਧਾਈ ਦੇ ਪਾਤਰ ਆ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ, ਜਿਹੜੇ ਕਿ ਸਮੇਂ-ਸਮੇਂ ਦੇ ਉੱਤੇ ਇਹੋ ਜਿਹੇ ਪ੍ਰੋਗਰਾਮ ਕਰਦੇ ਰਹਿੰਦੇ ਆ। Worldwide B S P supporter ਦੀ ਪੂਰੀ ਟੀਮ ਵੱਲੋਂ ਉਹਨਾਂ ਦਾ ਜਿਹੜਾ ਹੈਗਾ ਬਹੁਤ-ਬਹੁਤ ਧੰਨਵਾਦ ਕਿ ਪੂਰਾ ਜਿਹੜਾ ਹੈਗਾ ਆ ਤੁਸੀਂ ਇਹ ਬਾਬਾ ਸਾਹਿਬ ਔਰ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪੂਰਨਿਆਂ ਦੇ ਉੱਤੇ ਚੱਲ ਰਹੇ ਆ। ਜਦੋਂ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰਦੇ ਆ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਜੋ ਸੁਖ ਸਵਰਾਜ ਮੇ ਦੂਜਾ ਮਰਗਟ ਗਾਉ। ਉਹਨਾਂ ਨੇ ਵੀ ਗੱਲ ਜਿਹੜੀ ਹੈਗੀ ਰਾਜਨੀਤੀ ਦੀ ਕੀਤੀ ਆ, ਕਿਉਂਕਿ ਮੈਂ ਲੰਬੇ ਸਮੇਂ ਤੋਂ ਜਿਹੜੀ ਹੈਗੀ ਆ ਪੋਲਿਟਿਕਸ ਦੇ ਨਾਲ ਜੁੜਿਆ ਹੋਣ ਕਰਕੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਆਪਣੀਆਂ ਦੁੱਖਾਂ ਤਕਲੀਫਾਂ ਦੇ ਲਈ ਨਿਊਯਾਰਕ ਦੇ ਵਿੱਚ ਮੈਨੂੰ ਕਾਲਾਂ ਆਉਂਦੀਆਂ ਆ ਕਿ ਆਹ ਵਾਲਾ ਸਾਡੇ ਰਿਸ਼ਤੇਦਾਰ ਦਾ ਜਿਹੜਾ ਹੈਗਾ ਕੰਮ ਫਸ ਗਿਆ, ਵੀ ਇਹਨੂੰ ਕਿਤੇ ਨਾ ਕਿਤੇ ਮਾੜਾ ਮੋਟਾ ਕੁਝ ਕਰਾਓ। ਤੇ ਜਦੋਂ ਪਿਛੋਕੜ ਕਈ ਵਾਰੀ ਦੇਖਦੇ ਆ ਉਹਨਾਂ ਬੰਦਿਆਂ ਦਾ ਪਿਛੋਕੜ ਕਿਸੇ ਹੋਰ ਪਾਸੇ ਵੱਲ ਨੂੰ ਹੁੰਦਾ ਆ, ਪਰ ਫੇਰ ਵੀ ਇੱਕ ਜਿਹੜਾ ਹੈਗਾ ਐਮਐਲਏ ਬਾਈ ਦੀ ਇਲੈਕਸ਼ਨ ਦੇ ਵਿੱਚ ਜਿੱਤਿਆ ਸੀ, ਜਦੋਂ ਉਹਨੂੰ ਫੋਨ ਕਰਦੇ ਆ ਤਾਂ ਕੰਮ ਕਰਾਉਂਦੇ ਆ ਤਾਂ ਸੀਨਾ ਗਰਵ ਦੇ ਨਾਲ ਚੌੜਾ ਹੁੰਦਾ ਆ ਕਿ ਹਾਂ ਸਾਡਾ ਵੀ ਕੋਈ ਐਮਐਲਏ ਆ। ਉਸੇ ਹੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਜੰਗ ਲੱਗੀ ਹੋਈ ਆ, ਜਿਹਦੇ ਲਈ ਤੁਸੀਂ ਅਗਲੇ ਐਤਵਾਰ ਚੌਦਾਂ ਤਰੀਕ ਨੂੰ ਜਿਹੜੀ ਇਹ ਹੈਗੀਆਂ ਵੋਟਾਂ ਪਾਉਣੀਆਂ। ਆਪਣਾ ਹਮੇਸ਼ਾ ਹੀ ਜਿਹੜਾ ਗਿਲਾ ਹੁੰਦਾ ਹੈ ਕਿ ਈਵੀਐਮ ਨਾਲ ਵੋਟਾਂ ਚੋਰੀ ਹੋ ਜਾਂਦੀਆਂ ਆ। ਇਸ ਵਾਰ ਜਿਹੜੀਆਂ ਵੋਟਾਂ ਵੀ ਆ ਜਿਹੜੀਆਂ ਹੈਗੀਆਂ ਆ ਉਹ ਬੈਲਟ ਪੇਪਰ ਦੇ ਨਾਲ ਹੋ ਰਹੀਆਂ ਆ। ਔਰ ਬਾਬਾ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ, ਫੂਲੇ, ਛਤਰਪਤੀ ਸ਼ਾਹੂ ਜੀ ਮਹਾਰਾਜ, ਮਾਨਯਵਰ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਅੱਗੇ ਜਿਹੜੀ ਹੈਗੀ ਆ ਪੀੜ੍ਹੀ ਚਲਾਉਣ ਦੇ ਲਈ ਲਗਭਗ ਅੱਸੀ ਤੋਂ ਨੱਬੇ ਪਰਸੈਂਟ ਬਹੁਜਨ ਸਮਾਜ ਪਾਰਟੀ ਨੇ ਯੰਗ ਬਲੱਡ ਮੁੰਡਿਆਂ ਨੂੰ ਜਿਹੜੀਆਂ ਹੈਗੀਆਂ ਔਰ ਮੁੰਡਿਆਂ ਨੂੰ, ਨੌਜਵਾਨ ਚਿਹਰਿਆਂ ਨੂੰ ਜਿਹੜੀ ਹੈਗੀ ਆਪਣੀ ਉਮੀਦਵਾਰੀ ਦਿੱਤੀ ਆ। ਇਸ ਕਰਕੇ ਅਗਰ ਆਪਾਂ ਉਹਨਾਂ ਦੇ ਹੱਥ ਮਜ਼ਬੂਤ ਨਾ ਕੀਤੇ ਤਾਂ ਸਾਡੀ ਆਉਣ ਵਾਲੀ ਜਿਹੜੀ ਹੈਗੀ ਆ ਲੀਡਰਸ਼ਿਪ ਜਿਹੜੀ ਹੈਗੀ ਟੁੱਟ ਜਾਣੀ, ਕਿਉਂਕਿ ਉਹਨਾਂ ਦਾ ਮਨੋਬਲ ਟੁੱਟ ਜਾਣਾ ਆ। ਫੇਰ ਜਿਹੜੇ ਆਪਾਂ ਇੱਥੇ ਕਹਿੰਦੇ ਆ ਨਾ ਕਿ ਵੀ ਸਾਡਾ ਕੋਈ ਰਿਸ਼ਤੇਦਾਰ ਆ, ਉਹਦਾ ਕੰਮ ਕਰਾਇਓ, ਉਹ ਕੰਮ ਵੀ ਫਿਰ ਜਿਹੜੇ ਹੈਗੇ ਕਰਾਉਣੇ ਬਹੁਤ ਮੁਸ਼ਕਲ ਹੋ ਜਾਂਦੇ ਆ। ਇਸ ਕਰਕੇ ਜਿਹੜਾ ਹੈਗਾ ਆ, ਹਮੇਸ਼ਾ ਹੀ ਜਦੋਂ ਵੀ ਕੋਈ ਸਮਾਜ ਦੇ ਉੱਤੇ ਭੀੜ ਪੈਂਦੀ ਆ, ਚਾਹੇ ਕੋਈ ਤੁਗਲਕਾਬਾਦ ਦਾ ਮੰਦਰ ਹੋਵੇ, ਚਾਹੇ ਉਹ ਧੜੇਤੇ ਦਾ ਮੰਦਰ ਹੋਵੇ, ਚਾਹੇ ਕੋਈ ਬਾਲਮੀਕ ਭਾਈਚਾਰੇ ਦੇ ਵਿੱਚੋਂ ਕਿਸੇ ਨੂੰ ਅਪਸ਼ਬਦ ਬੋਲ ਦਿੱਤੇ ਹੋਣ, ਉਹਨਾਂ ਦੇ ਲਈ ਧਰਜੇ, ਧਰਨੇ, ਮੁਜ਼ਾਹਰੇ, ਮੈਮੋਰੰਡਮ ਹਮੇਸ਼ਾ ਬੀਐਸਪੀ ਨੇ ਹੀ ਦਿੱਤੇ ਆ। ਆਪਾਂ ਸਿਰਫ ਹਲਕੀ ਜਿਹੀ ਆਵਾਜ਼ ਦੇ ਵਿੱਚ ਇਹ ਕਹਿ ਦਿੰਦੇ ਆ ਕਿ ਯਾਰ ਆਪਣੇ ਬੰਦਿਆਂ ਨੂੰ ਕਹੋ। ਜੇ ਆਪਾਂ ਉਹਨਾਂ ਨੂੰ ਕਹਿੰਦੇ ਆ, ਕਹਾਉਣ ਦੇ ਲਈ ਕਹਿੰਦੇ ਜੀ ਇਹ ਸਾਰੇ ਕੰਮ ਬਹੁਜਨ ਸਮਾਜ ਪਾਰਟੀ ਨੇ ਹੀ ਕਰਨੇ ਆ, ਤਾਂ ਵੋਟ ਦੀ ਹੱਕਦਾਰ ਵੀ ਜਿਹੜੀ ਹੈਗੀ ਉਹ ਬਹੁਜਨ ਸਮਾਜ ਪਾਰਟੀ ਹੀ ਆ। ਇਸ ਕਰਕੇ ਜੇ ਆਪਾਂ ਗਰਵ ਦੇ ਨਾਲ ਇਹ ਕਹਿੰਦੇ ਆ ਨਾ ਕਿ ਇਹ ਕੰਮ ਕਰਵਾਈਏ, ਤੇ ਆਪਾਂ ਨੌਜਵਾਨ ਔਰ ਅਗਲੀ ਪੀੜ੍ਹੀ ਨੂੰ ਜਿਹੜਾ ਹੈਗਾ ਆ ਅੱਗੇ ਆਉਣ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰੀਏ। ਸਮੁੱਚੀ Worldwide B S P Supporters ਦੀ ਟੀਮ ਵੱਲੋਂ ਉਹਨਾਂ ਸਾਰਿਆਂ ਦਾ ਜਿਹੜਾ ਹੈਗਾ ਆ ਲਗਭਗ ਪੰਜਾਹ ਤੋਂ ਸੱਠ ਪਰਸੈਂਟ ਜਿਹੜਾ ਖਰਚਾ ਆ ਅਸੀਂ ਚੱਕਿਆ ਆ। ਸਾਰਿਆਂ ਨੂੰ ਜਿਹੜੀ ਹੈਗੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਆ ਯੋਗਦਾਨ ਪਾਓ, ਤਾਂ ਕਿ ਆਪਣੀ ਅਗਲੀ ਜਨਰੇਸ਼ਨ ਨੂੰ ਹੋਰ ਜਿਹੜਾ ਹੈਗਾ ਧੜੱਲੇ ਦੇ ਨਾਲ ਆਪਾਂ ਅੱਗੇ ਕਰੀਏ, ਤਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਆ ਸਤਿਗੁਰ ਰਵਿਦਾਸ ਮਹਾਰਾਜ ਦਾ ਮਿਸ਼ਨ, ਬਾਬਾ ਸਾਹਿਬ ਦਾ ਮਿਸ਼ਨ, ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਦਾ ਮਿਸ਼ਨ ਅੱਗੇ ਪੀੜ੍ਹੀ ਦਰ ਪੀੜ੍ਹੀ ਜਿਹੜਾ ਹੈਗਾ ਚੱਲਦਾ ਰਹੇ, ਤਾਂ ਕਿ ਇਸ ਪੀੜ੍ਹੀ ਅੱਗੇ ਜਿਹੜੀ ਹੈਗੀ ਆ ਜਾਗ ਲੱਗਦੇ ਰਹਿਣ ਔਰ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਮਿਸ਼ਨ, ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਮਿਸ਼ਨ ਔਰ ਮਨ ਜਿਹੜਾ ਹੈਗਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਹੈਗਾ ਪ੍ਰੀਨਿਰਵਾਣ ਦਿਵਸ ਇਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਮਨਾਏ ਜਾਣ। ਇੱਕ ਵਾਰ ਫੇਰ ਮੈਂ ਜਿਹੜੀਆਂ ਵੀ ਸ਼੍ਰੀ ਗੁਰੂ ਰਵਿਦਾਸ ਸਭਾਵਾਂ, ਬਾਲਮੀਕ ਸਭਾਵਾਂ ਔਰ ਡਾਕਟਰ ਬੀ ਆਰ ਅੰਬੇਡਕਰ ਸਭਾਵਾਂ, ਉਹਨਾਂ ਸਾਰਿਆਂ ਦੀ ਮੈਂ ਬੇਨਤੀ ਕਰਦਾ ਹਾਂ Worldwide B S P Supporters ਦੇ ਵੱਲੋਂ ਕਿ ਆਪਾਂ ਉਹਨਾਂ ਦਾ ਜਿਹੜਾ ਹੈਗਾ ਪੱਲਾ ਫੜੀਏ, ਤਾਂ ਕਿ ਆਪਾਂ ਜਿਹੜੇ ਹੈਗੇ ਆ ਬਹੁਜਨ ਸਮਾਜ ਪਾਰਟੀ ਦੇ ਹੱਥ ਮਜ਼ਬੂਤ ਕਰ ਸਕੀਏ। ਇੱਕ ਵਾਰੀ ਫੇਰ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਧੰਨਤਾ ਦੇ ਯੋਗ ਆ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅੱਜ ਸਟੈਚੂ ਦਾ ਜਿਹੜਾ ਹੈਗਾ ਬਸਟ ਦਾ ਉਦਘਾਟਨ ਕੀਤਾ, ਉਸ ਪੀੜ੍ਹੀ ਨੂੰ ਜਿਹੜਾ ਹੈਗਾ ਕਿ ਲੀਹਾਂ ਤੇ ਪਾ ਰਹੇ ਆ। ਪ੍ਰੀਨਿਰਵਾਣ ਦਿਵਸ ਹਮੇਸ਼ਾ ਮਨਾਉਂਦੇ ਆ, ਹਮੇਸ਼ਾ ਹੀ ਜਿਹੜੇ ਹੈਗੇ ਆ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਲ ਨਾਲ ਜਿਹੜੇ ਹੈਗੇ ਮਹਾਂਪੁਰਸ਼ਾਂ ਨੇ ਸਾਡੇ ਲਈ, ਯੋਧਿਆਂ ਨੇ ਜਿਨ੍ਹਾਂ ਨੇ ਸੰਘਰਸ਼ ਕੀਤਾ, ਉਹਨਾਂ ਨੂੰ ਯਾਦ ਕਰਦੇ ਆ। ਮੈਂ ਇਹਨਾਂ ਦਾ ਰਿਣੀ ਆ। ਹਮੇਸ਼ਾ ਹੀ ਜਿਹੜਾ ਹੈਗਾ ਸਾਰੀ ਸੰਗਤ ਨੇ ਨਿਊਯਾਰਕ ਦੀ ਨੇ ਬਹੁਤ ਸਾਥ ਦਿੱਤਾ, ਸਾਰੀ ਸੰਗਤ ਵਧਾਈ ਦੀ ਪਾਤਰ ਆ। ਲਗਭਗ ਮੇਰੇ ਦਸ ਮਿੰਟ ਹੋ ਗਏ ਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦੇ ਵਿੱਚ ਰਹਿ ਕੇ।